ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬਾ ਸਰਕਾਰ ਪਿੰਡਾਂ ਅਤੇ ਸ਼ਹਿਰਾਂ ਦਾ ਸਰਬਪੱਖੀ ਵਿਕਾਸ ਕਰਵਾਉਣ ਲਈ ਵਚਨਬੱਧ ਹੈ ਅਤੇ ਵਿਕਾਸ ਕੰਮਾਂ ਲਈ ਫੰਡਾਂ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਅਜੇ ਸਿੰਘ ਲਿਬੜਾ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਬਲਾਕ ਖੇੜਾ ਤੇ ਸਰਹਿੰਦ ਦੇ ਵੱਖ-ਵੱਖ ਵਿਕਾਸ ਕੰਮਾਂ ਲਈ ਜ਼ਿਲ੍ਹਾ ਯੋਜਨਾ ਕਮੇਟੀ ਵੱਲੋਂ 30 ਲੱਖ ਰੁਪਏ ਦੀ ਗ੍ਰਾਂਟ ਦਾ ਚੈੱਕ ਦੇਣ ਮੌਕੇ ਕੀਤਾ।
ਜੋ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਮਾਨ ਸਾਹਿਬ ਦੀ ਸਰਕਾਰ, ਜੋ ਵਾਅਦੇ ਕੀਤੇ ਸੀ ਕਿ ਵੀ ਜਿਹੜੇ ਵੀ ਕੰਮਾਂ ਲਈ ਫੰਡਿੰਗ ਦੇ ਕੇ ਤੇ ਉਹਨੂੰ ਬਿਹਤਰ ਕੰਮ ਕਰਾ ਕੇ ਤੇ ਜੇ ਲੋਕਾਂ ਦੀ ਡਿਮਾਂਡ ਹੈ ਉਹਨੂੰ ਪੂਰਾ ਕੀਤਾ ਜਾਵੇ, ਉਹਦੇ ਤਹਿਤ ਹੀ ਉਰੇ ਜਿਹੜੀ ਫੰਡ ਸਰਕਾਰ ਵੱਲੋਂ ਇਸ਼ੂ ਕੀਤੇ ਗਏ ਸੀ ਅੱਡ-ਅੱਡ ਬਲਾਕਾਂ ਨੂੰ, ਉਹਦੇ ਵਿੱਚ ਅੱਜ ਸਰਹਿੰਦ ਅਤੇ ਖੇੜਾ ਬਲਾਕ ਦੇ ਬੀਡੀਓਜ਼ ਨੂੰ ਬੁਲਾਇਆ ਗਿਆ ਤੇ ਜਿਹੜੇ ਦੋਨਾਂ ਬਲਾਕਾਂ ਦੇ ਮਿਲਾ ਕੇ ਲਗਭਗ 30 ਕੁ ਲੱਖ ਰੁਪਏ ਦੇ ਜਿਹੜੇ ਫੰਡ ਇਸ਼ੂ ਹੋਏ ਸੀ, ਉਹਨਾਂ ਦੇ ਜਿਹੜੇ ਕੰਮ ਨੇ ਉਹਨਾਂ ਦੀ ਸਟੇਟਸ ਰਿਪੋਰਟ ਲਿੱਤੀ ਗਈ, ਕਿਉਂਕਿ ਹਰ ਤਰ੍ਹਾਂ ਦਾ ਕੰਮ ਸੀ, ਜਿੱਥੇ ਪਾਣੀ ਦੀਆਂ ਟੈਂਕੀਆਂ, ਉੱਥੇ ਲਾਇਬ੍ਰੇਰੀ ਹੈ, ਕਿਤੇ ਗਲੀਆਂ ਦਾ ਵੀ ਕੰਮ ਸੀਗਾ, ਜਿਹੋ ਜਿਹਾ ਜਿਹੜੇ ਪਿੰਡ ਨੂੰ ਲੋੜ ਸੀਗੀ ਉਸ ਤਰ੍ਹਾਂ ਦੇ ਕੰਮਾਂ ਲਈ ਫੰਡ ਦਿੱਤੇ ਗਏ ਸੀ। ਤੇ ਅੱਜ ਉਹਨਾਂ ਦਾ ਸਟੇਟਸ ਦੇਖਿਆ ਵੀ ਕਿੱਥੇ ਪਹੁੰਚ ਗਿਆ। ਲਗਭਗ ਕੰਮ ਸਾਰੇ ਨੇੜੇ ਲੱਗ ਗਏ ਨੇ, ਪਰ ਜਿਹੜੇ ਰਹਿ ਗਏ ਹੈ ਉਹਨਾਂ ਲਈ ਵੀ ਅਫਸਰਾਂ ਨੂੰ ਡਾਇਰੈਕਸ਼ਨਾਂ ਦਿੱਤੀਆਂ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਮੁਕਾ ਕੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕਾਂ ਨੂੰ ਸਹੂਲਤ ਸਰਕਾਰ ਨੇ ਦੇਣੀ ਹੈ ਉਹ ਵਧੀਆ ਤਰ੍ਹਾਂ ਦਿੱਤੀ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।